ਮੇਲਾ ਜਾਗਦੇ ਜੁਗਨੂੰਆਂ ਦਾ। ਸਵਾਗਤ ਆ ਤੁਹਾਡਾ ਸਾਰਿਆਂ ਦਾ ਮੇਰੇ YouTube channel ਦੇ ਉੱਤੇ, ਤੇ ਅੱਜ ਮੈਂ ਤੁਹਾਨੂੰ ਲੈ ਕੇ ਪਹੁੰਚਿਆ ਮੇਲਾ ਜਾਗਦੇ ਜੁਗਨੂੰਆਂ ਦਾ। ਤੁਸੀਂ ਦੇਖ ਰਹੇ ਹੋ Hardeepvlogs ਤੇ ਮੇਰਾ ਨਾਮ ਆ ਹਰਦੀਪ ਸਿੰਘ। ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰੋ, ਸਪੋਰਟ ਕਰੋ। ਤੇ ਇਸ ਦੇ ਨਾਲ ਆਪਾਂ ਪਹੁੰਚੇ ਹਾਂ ਮੇਲਾ ਜਾਗਦੇ ਜੁਗਨੂੰਆਂ ਦਾ, ਜਿਸ ਵਿੱਚ ਕਿ ਬਹੁਤ ਹੀ ਜ਼ਿਆਦਾ ਕਰਾਊਡ ਸੀਗਾ ਤੇ ਬਹੁਤ ਜ਼ਿਆਦਾ ਲੋਕ ਪਹੁੰਚੇ ਹੋਏ ਸੀ। ਦੇਖ ਸਕਦੇ ਹੋ ਤੁਸੀਂ ਹੈ ਨਾ ਕਿਸ ਤਰ੍ਹਾਂ ਲੋਕ ਪਹੁੰਚੇ ਹੋਏ ਆ, ਕਾਫੀ ਜ਼ਿਆਦਾ ਭੀੜ ਆ। ਤੇ ਸਭ ਤੋਂ ਪਹਿਲਾਂ ਆਪਾਂ ਦੇਖੀਏ ਤਾਂ ਮੇਲੇ ਦੀ ਖਿੱਚ ਵਧਾਉਣ ਵਾਲਾ ਇਹ ਰਾਗੀ ਜਥਾ, ਜੋ ਕਿ ਬਹੁਤ ਸੋਹਣੀ ਕਵਿਸ਼ਰੀ ਕਰ ਰਿਹਾ ਸੀ, ਅਰਥ ਦੱਸ ਰਿਹਾ ਸੀ ਉਹਦੇ, ਤੇ ਸਾਰੇ ਮੇਲੇ ਦੀ ਖਿੱਚ ਆਪਦੇ ਵੱਲ ਇਕੱਠੀ ਕਰ ਰਿਹਾ ਸੀ। ਇਸ ਤੋਂ ਬਾਅਦ ਆਪਾਂ ਸਭ ਤੋਂ ਪਹਿਲਾਂ ਖਾਲਸਾ ਏਡ ਵਾਲਿਆਂ ਦੀ ਸਟਾਲ ਦੇਖੀ। ਸਭ ਨੂੰ ਪਤਾ ਵੀ ਇਹ ਬਹੁਤ ਵੱਡੀ ਸੇਵਾ ਕਰਦੇ ਆ ਰਵੀ ਸਿੰਘ ਜੀ ਖਾਲਸਾ। ਇਹ ਦਾਨੀ ਬੱਚਿਆਂ ਵਾਸਤੇ ਦਾਨ ਪਾਤਰ ਰੱਖਿਆ ਹੋਇਆ, ਸ਼ਰਧਾ ਅਨੁਸਾਰ ਲੋਕ ਪੈਸੇ ਪਾਉਂਦੇ ਨੇ। ਇਸ ਤੋਂ ਬਾਅਦ ਇੱਥੇ ਖਾਣ ਪੀਣ ਦੀਆਂ ਆਈਟਮਾਂ ਬਹੁਤ ਸਾਰੀਆਂ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਅੰਮ੍ਰਿਤਸਰ ਦੇ ਪਾਪੜ, ਕਿਸਾਨ ਹੱਟ ਅਤੇ ਵੱਖਰੀਆਂ ਵੱਖਰੀਆਂ ਆਈਟਮਾਂ ਆ, ਬੜਾ ਕੁਛ ਸੀ ਇੱਥੇ ਖਾਣ ਨੂੰ। ਫਿਰ ਆਪਾਂ ਦੇਖੇ ਇੱਥੇ ਹੱਥ ਦੀ ਕਢਾਈ ਦੇ ਬਣੇ ਹੋਏ ਝੋਲੇ, ਦੇਖੋ ਜਿਵੇਂ ਲਹਿੰਦਾ ਪੰਜਾਬ, ਊੜਾ ਆੜਾ ਪੰਜਾਬੀ, ਇਹ ਬਹੁਤ ਜ਼ਿਆਦਾ ਸੋਹਣੇ ਲੱਗਦੇ ਆ ਜੇ ਆਪਾਂ ਇਹਨਾਂ ਨੂੰ ਦੇਖੀਏ ਧਿਆਨ ਨਾਲ। ਅੱਜ ਦੀ ਡੇਟ 'ਚ ਇਹ ਚੀਜ਼ਾਂ ਚੱਲ ਰਹੀਆਂ। ਖਾਣ ਪੀਣ ਦੀ ਗੱਲ ਕਰੀਏ ਤਾਂ ਪਿੰਡਾਂ ਦੇ ਦੇਸੀ ਖਾਣੇ, ਸਾਗ, ਲੱਸੀ ਚਾਟੀ ਵਾਲੀ, ਹੋਰ ਵੀ ਬੜਾ ਕੁਛ ਸੀ ਇੱਥੇ। ਮੈਂ ਦਿਖਾਊਂਗਾ ਤੁਹਾਨੂੰ ਅੱਗੇ ਨਾਲ ਨਾਲ ਚੱਲਦੇ ਚੱਲਦੇ ਹੈ ਨਾ ਵੀ ਕੀ ਕੁਛ ਸੀ ਇੱਥੇ। ਜਿਵੇਂ ਦੇਖੋ ਘਰ ਦੀ ਰਸੋਈ ਦਾ ਬਣਿਆ ਖਾਣਾ ਅਤੇ ਹੋਰ ਵੀ ਬੜੀਆਂ ਚੀਜ਼ਾਂ ਇੱਥੇ ਜੋ ਮੇਲੇ ਨੂੰ ਖਿੱਚ ਕਰ ਰਹੀਆਂ ਸੀ ਆਪਦੇ ਵੱਲ, ਲੋਕਾਂ ਨੂੰ ਖਿੱਚ ਕੇ ਲੈ ਕੇ ਆਉਂਦੀਆਂ ਸੀ ਆਪਦੇ ਵੱਲ। ਇੱਥੇ ਕੇਸਰ ਵਾਲਾ ਦੁੱਧ ਮਿਲ ਰਿਹਾ ਸੀ, ਬਦਾਮ ਵਾਲਾ, ਦੇਖੋ ਸਾਹਮਣੇ ਮਲਾਈ ਮਾਰ ਕੇ, ਸਾਈਡ 'ਤੇ ਜਲੇਬੀਆਂ ਦੀ ਸਟਾਲ ਸੀ ਨਾਲ। ਅਤੇ ਇਹ ਸੀ ਇਸ ਮੇਲੇ ਦੀ ਸਭ ਤੋਂ ਖਾਸ ਚੀਜ਼, ਇਮਾਨਦਾਰੀ ਦੀ ਹੱਟੀ। ਇੱਥੇ ਇੱਕ ਅੰਕਲ ਜੀ ਨੇ ਸਮਾਨ ਰੱਖਿਆ ਹੋਇਆ ਸੀ, ਸਾਈਡ 'ਤੇ ਉਹਦੇ ਰੇਟ ਲਾਏ ਹੋਏ ਸੀ। ਜਿਸ ਨੂੰ ਜਿੰਨੀ ਲੋੜ ਆ ਉਹ ਉਸ ਰੇਟ ਦੇ ਹਿਸਾਬ ਨਾਲ ਉਹ ਚੀਜ਼ ਚੱਕ ਕੇ ਅਤੇ ਪੈਸੇ ਉੱਪਰ ਗੋਲਕ ਵਿੱਚ ਪਾ ਸਕਦੇ ਸੀ। ਇਮਾਨਦਾਰੀ ਦੀ ਹੱਟੀ। ਇਹ ਦੇਖੋ ਦੋਸਤੋ, ਪਿੰਡਾਂ ਦੀਆਂ ਬੁੜੀਆਂ ਦੁਆਰਾ, ਔਰਤਾਂ ਦੁਆਰਾ ਬੁਣੇ ਗਏ ਪੰਜਾਬੀ ਨਮੂਨੇ, ਜਿਨ੍ਹਾਂ ਨੂੰ ਆਪਾਂ ਡੋਰੀ ਕਹਿ ਦਿੰਦੇ ਹਾਂ, ਇਹਨੂੰ ਕਹਿ ਦਿੰਦੇ ਹਾਂ ਨਾ ਸ਼ੁੱਧ ਪੰਜਾਬੀ ਦੇ ਵਿੱਚ। ਅਤੇ ਇਸ ਤੋਂ ਬਾਅਦ ਨਜ਼ਰ ਜਾਂਦੀ ਆ ਪੰਜਾਬ ਦੇ ਬਠਿੰਡਾ ਦੇ ਮਸ਼ਹੂਰ ਸਟੋਰ ਕਲਾਕਾਰ ਸਟੋਰ ਉੱਪਰ, ਜੋ ਕਿ ਬਹੁਤ ਸੋਹਣੀਆਂ ਆਈਟਮਾਂ ਡਿਜ਼ਾਇਨ ਕਰਦੇ ਨੇ। ਮੈਂ ਦਿਖਾਉਣਾ ਤੁਹਾਨੂੰ ਕੋਲੇ ਚੱਲ ਕੇ ਕਿਸ ਤਰ੍ਹਾਂ ਇਹ ਛੱਲੇ ਵਗੈਰਾ, ਫੋਟੋਆਂ ਵਗੈਰਾ, ਪ੍ਰਿੰਟਿੰਗ ਵਗੈਰਾ, ਬੜੀਆਂ ਸੋਹਣੀਆਂ ਚੀਜ਼ਾਂ ਡਿਜ਼ਾਇਨ ਕਰਦੇ ਆ। ਜ਼ਿਆਦਾਤਰ ਇਹ ਕੰਮ ਕਰਦੇ ਆ ਪੰਜਾਬ ਦੀ ਗੁਰਮੁਖੀ ਲਿਪੀ 'ਤੇ, ਪੰਜਾਬ ਨੂੰ ਦਰਸਾਉਂਦੇ ਆ, ਪੰਜਾਬੀ ਲਿਪੀ ਨੂੰ ਦਰਸਾਉਂਦੇ ਆ। ਅਤੇ ਇਸ ਤੋਂ ਬਾਅਦ ਆਪਾਂ ਰਾਗੀ ਜਥੇ ਵੱਲ ਨਿਗਾਹ ਮਾਰਦੇ ਹੋਏ ਮੇਲੇ 'ਚ ਅੱਗੇ ਵਧਦੇ ਹਾਂ ਅਤੇ ਦੂਸਰੀ ਸਾਈਡ ਦੇਖਦੇ ਹਾਂ ਜਾ ਕੇ ਵੀ ਕਿਹੜੀਆਂ ਕਿਹੜੀਆਂ ਸਟਾਲਾਂ ਲੱਗੀਆਂ ਹੋਈਆਂ। ਬਹੁਤ ਜ਼ਿਆਦਾ ਇੱਥੇ ਜਿਹੜੀਆਂ ਸਟਾਲਾਂ ਪਹੁੰਚੀਆਂ ਹੋਈਆਂ ਸੀਗੀਆਂ ਉਹ ਸੀ ਬੁੱਕਸ ਦੀਆਂ, ਲਿਟਰੇਚਰ ਬਹੁਤ ਜ਼ਿਆਦਾ ਪਹੁੰਚਿਆ ਹੋਇਆ ਸੀ ਆਪਣਾ ਇੱਥੇ ਦੇਖਿਆ ਜਾਵੇ ਤਾਂ। ਅਤੇ ਇੱਥੇ ਮੇਲੇ ਦੀ ਸ਼ਾਨ ਵਧਾਉਣ ਵਾਸਤੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਵੀ ਇੱਥੇ ਪਹੁੰਚੇ ਹੋਏ ਸਨ, ਜੋ ਕਿ ਮੇਲੇ ਦੀ ਚਾਰ ਚੰਦ ਬਣੇ ਹੋਏ ਸੀ, ਸ਼ੋਭਾ ਵਧਾ ਰਹੇ ਸੀ। ਇਸ ਦੇ ਨਾਲ ਆਪਾਂ ਦੋ ਕਿਤਾਬਾਂ ਖਰੀਦੀਆਂ ਅਤੇ ਮੇਲੇ ਦਾ ਮਾਰਿਆ ਆਨੰਦ।
ਜੋ ਕਿ ਆਪਾਂ ਜੁਝਾਰ ਕਿਤਾਬ ਘਰ ਤੋਂ ਖਰੀਦੀਆਂ। ਤੇ ਇਸ ਤੋਂ ਬਾਅਦ ਆਪਾਂ ਕੁਛ ਟਾਈਮ ਸੁਣਿਆ ਰਾਗੀ ਜਥੇ ਨੂੰ, ਜੋ ਕਿ ਬਹੁਤ ਸੋਹਣੀ ਕਵਿਸ਼ਰੀ ਕਰ ਰਿਹਾ ਸੀ। ਤੇ ਫਿਰ ਕੁਲਤਾਰ ਸਿੰਘ ਸੰਧਵਾਂ ਜੀ ਦੇ ਵਿਚਾਰਾਂ ਨੂੰ ਸੁਣਿਆ ਤੇ ਬਹੁਤ ਜ਼ਿਆਦਾ ਵਧੀਆ ਲੱਗਿਆ ਦੇਖ ਕੇ ਮੇਲੇ ਨੂੰ। ਇਹ 8 ਦਸੰਬਰ ਲਾਸਟ ਦਿਨ ਸੀ ਇਸ ਮੇਲੇ ਦਾ ਤੇ ਇਸ ਤੋਂ ਬਾਅਦ ਇਹ ਮੇਲਾ ਸ਼ਿਫਟ ਹੋ ਗਿਆ ਅੱਗੇ ਜਾ ਕੇ, ਜੋ ਕਿ ਰੋਜ਼ ਗਾਰਡਨ ਦੇ ਕੋਲੇ ਲੱਗਿਆ ਹੋਇਆ ਹੁਣ ਇਹ ਮੇਲਾ, ਤੇ ਉੱਥੇ ਸਟਾਰਟ ਹੀ ਹੋਇਆ, ਹਜੇ ਕਾਫੀ ਦਿਨ ਤੱਕ ਚੱਲੂਗਾ, ਕੋਈ ਲਾਸਟ ਡੇਟ ਨਹੀਂ ਅਜੇ ਪੱਕੀ ਪਤਾ। ਤੇ ਇਸ ਦੇ ਨਾਲ ਆਪਾਂ ਮੇਲੇ ਨੂੰ ਖੂਬ ਇੰਜੋਏ ਕੀਤਾ, ਖਾਧਾ ਪੀਤਾ ਤੇ ਇਸ ਦੇ ਨਾਲ ਆਪਾਂ ਦੋ ਲੈਤੀਆਂ ਬੁੱਕਸ। ਲਿਟਰੇਚਰ ਨਾਲ ਜੁੜਨਾ ਜ਼ਰੂਰੀ ਹੈ। ਤੇ ਮਿਲਦੇ ਹਾਂ ਅਗਲੇ ਬਲੌਗ 'ਚ। ਸਪੋਰਟ ਕਰਿਓ ਚੈਨਲ ਨੂੰ, ਵੱਧ ਤੋਂ ਵੱਧ ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਚੈਨਲ ਨੂੰ, ਸ਼ੇਅਰ ਕਰਿਓ। ਤੇ ਇਹ ਸੀ ਮੇਲਾ ਜਾਗਦੇ ਜੁਗਨੂੰਆਂ ਦਾ। ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ। Bye bye.